ਪ੍ਰੇਮੀ ਪ੍ਰੇਮਿਕਾ ਦਾ ਰਿਸ਼ਤਾ ਭਾਵੇਂ ਜਿੰਨਾ ਮਰਜ਼ੀ ਪਾਕ ਪਵਿੱਤਰ ਹੋਵੇ, ਉਹਨਾਂ ਦਾ ਪਿਆਰ ਪਤੀ ਪਤਨੀ ਦੇ ਰਿਸ਼ਤੇ ਨਾਲੋਂ ਭਾਵੇਂ ਜਿੰਨਾ ਮਰਜ਼ੀ ਜ਼ਿਆਦਾ ਹੋਵੇ, ਉਹਨਾਂ ਦੀ ਅੰਡਰਸਟੈਂਡਿੰਗ ਇੱਕ ਦੂਜੇ ਨਾਲ ਭਾਵੇਂ ਜਿੰਨੀ ਮਰਜ਼ੀ ਹੋਵੇ, ਪਰ ਸਮਾਜ ਵੱਲੋਂ ਇਸ ਰਿਸ਼ਤੇ ਨੂੰ ਨਜਾਇਜ਼ ਹੀ ਸਮਝਿਆ ਜਾਂਦਾ ਹੈ ਤੇ ਇਸ ਰਿਸ਼ਤੇ ਨੂੰ ਮਾੜੀ ਨਿਗਾਹ ਦੇ ਨਾਲ ਹੀ ਦੇਖਿਆ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਪ੍ਰੇਮੀ ਪ੍ਰੇਮਿਕਾ ਜੋ ਕਿ ਇੱਕ ਦੂਜੇ ਨੂੰ ਬੜਾ ਪਿਆਰ ਕਰਦੇ ਸੀ ਤੇ ਆਖਰ ਉਹਨਾਂ ਨਾਲ ਉਹ ਹੁੰਦਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ, ਲਖਨਊ ਦਾ ਕ੍ਰਿਸ਼ਨਾ ਨਗਰ। ਗੱਲ ਹੈ ਦੋ ਹਜ਼ਾਰ ਵੀਹ ਦੀ। ਕ੍ਰਿਸ਼ਨਾ ਨਗਰ ਦੇ ਵਿੱਚ ਇੱਕ ਹੋਮੋਪੈਥੀ ਦਾ ਹਸਪਤਾਲ ਸੀ, ਜਿੱਥੇ ਸੁਸ਼ਮਾ ਸਫਾਈ ਕਰਮਚਾਰੀ ਦਾ ਕੰਮ ਕਰਦੀ ਸੀ। ਹੁਣ ਉਸ ਦੀ ਬੇਟੀ ਜੋ ਪਾਰੁਲ ਸੀ, ਉਸ ਨੂੰ ਵੀ ਇੱਥੇ ਨੌਕਰੀ ਮਿਲ ਗਈ ਸੀ। ਦੋਨੋਂ ਹੀ ਇੱਥੇ ਕੰਮ ਕਰਦੀਆਂ ਸੀ। ਜੋ ਪਾਰੁਲ ਸੀ, ਉਸ ਦਾ ਵਿਆਹ ਰਿੰਕੂ ਰਾਵਤ ਦੇ ਨਾਲ ਹੁੰਦਾ ਹੈ ਸੱਤ ਸਾਲ ਪਹਿਲਾਂ। ਉਸ ਤੋਂ ਬਾਅਦ ਜੋ ਰਿੰਕੂ ਰਾਵਤ ਹੁੰਦਾ ਹੈ, ਉਹ ਕਿਸੇ ਬੰਦੇ ਦਾ ਕਤਲ ਕਰ ਦਿੰਦਾ ਹੈ। ਇਸ ਦੇ ਕੋਲ ਤਿੰਨ ਬੱਚੇ ਵੀ ਹੁੰਦੇ ਨੇ। ਕਤਲ ਕਰਨ ਤੋਂ ਬਾਅਦ ਉਹ ਜੇਲ੍ਹ ਚਲਿਆ ਜਾਂਦਾ ਹੈ ਤੇ ਜੋ ਸਹੁਰਾ ਪਰਿਵਾਰ ਹੁੰਦਾ ਉਹ ਪਾਰੁਲ ਦੀ ਕੋਈ ਮਦਦ ਨਹੀਂ ਕਰਦਾ। ਇਸ ਕਰਕੇ ਜੋ ਪਾਰੁਲ ਸੀ, ਉਹ ਆਪਣੀ ਮਾਂ ਕੋਲ ਆ ਜਾਂਦੀ ਹੈ ਤੇ ਇੱਥੇ ਆ ਕੇ ਕੰਮ ਕਰਨ ਲੱਗਦੀ ਹੈ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਤਿੰਨ ਬੱਚਿਆਂ ਨੂੰ ਪਾਲ ਰਹੀ ਸੀ, ਆਪਣਾ ਸਫਾਈ ਦਾ ਕੰਮ ਹਸਪਤਾਲ ਦੇ ਵਿੱਚ ਕਰ ਰਹੀ ਸੀ। ਤਾਂ ਇੱਥੇ ਹੀ ਇੱਕ ਹੋਰ ਮੁੰਡਾ ਜਿਸ ਦਾ ਨਾਮ ਵਿਕਾਸ ਸੀ, ਉਹ ਵੀ ਸਫਾਈ ਸੇਵਕ ਦਾ ਕੰਮ ਕਰਦਾ ਹੁੰਦਾ ਹੈ। ਉਸ ਦਾ ਤੇ ਜੋ ਪਾਰੁਲ ਦੋਨਾਂ ਦਾ ਇੱਕ ਦੂਜੇ ਵੱਲ ਖਿਚਾਵ ਹੋ ਜਾਂਦਾ ਹੈ। ਜੋ ਵਿਕਾਸ ਸੀ, ਇਸ ਦਾ ਵਿਆਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਰਸ਼ਮੀ ਨਾਂ ਦੀ ਕੁੜੀ ਦੇ ਨਾਲ ਹੁੰਦਾ ਹੈ। ਉਸ ਤੋਂ ਥੋੜ੍ਹਾ ਸਮਾਂ ਬਾਅਦ ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ ਤੇ ਜੋ ਵਿਕਾਸ ਹੁੰਦਾ ਉਹ ਅਲੱਗ ਰਹਿਣ ਲੱਗ ਜਾਂਦਾ ਹੈ। ਇਸ ਨੇ ਦੱਸਿਆ ਕਿ ਬਰੇਲੀ ਦੇ ਵਿੱਚ ਇਹ ਸਰਾਫਾ ਬਾਜ਼ਾਰ ਦੇ ਵਿੱਚ ਨੌਕਰੀ ਕਰਦਾ ਸੀ ਤੇ ਉਸ ਤੋਂ ਬਾਅਦ ਉਹ ਇੱਥੋਂ ਛੱਡ ਕੇ ਇੱਥੇ ਆ ਕੇ ਹਸਪਤਾਲ ਦੇ ਵਿੱਚ ਨੌਕਰੀ ਕਰਨ ਲੱਗ ਗਿਆ। ਜੋ ਪਾਰੁਲ ਸੀ ਤੇ ਵਿਕਾਸ ਸੀ, ਇਹਨਾਂ ਦੋਨਾਂ ਦੀਆਂ ਨਜ਼ਦੀਕੀਆਂ ਹੋ ਜਾਂਦੀਆਂ ਤੇ ਇਹਨਾਂ ਨੂੰ ਇੱਕ ਦੂਜੇ ਦੀ ਜ਼ਿੰਦਗੀ ਬਾਰੇ ਸਭ ਕੁਝ ਪਤਾ ਹੁੰਦਾ, ਜਾਣੀ ਇੱਕ ਦੂਜੇ ਨੂੰ ਇਹ ਸਭ ਕੁਝ ਦੱਸ ਦਿੰਦੇ ਨੇ। ਪਰ ਜੋ ਪਾਰੁਲ ਦੀ ਮਾਂ ਸੁਸ਼ਮਾ ਸੀ, ਉਹ ਇਸ ਗੱਲ ਨੂੰ ਚੰਗਾ ਨਹੀਂ ਸਮਝਦੀ ਸੀ। ਉਸ ਨੂੰ ਇਹ ਸੀ ਕਿ ਜੋ ਉਸ ਦੀ ਬੇਟੀ ਆ ਉਹ ਵਿਕਾਸ ਦੇ ਨਾਲ ਨਾ ਮਿਲੇ। ਵਿਕਾਸ ਘਰ ਵੀ ਆਉਂਦਾ ਸੀ, ਪਰ ਉਹ ਇਹ ਚੀਜ਼ ਨੂੰ ਚੰਗਾ ਨਹੀਂ ਮੰਨਦੀ ਸੀ। ਪਰ ਜੋ ਪਾਰੁਲ ਸੀ ਉਹ ਵਿਕਾਸ ਦੇ ਨਾਲ ਰਹਿਣਾ ਚਾਹੁੰਦੀ ਸੀ ਤੇ ਵਿਕਾਸ ਵੀ ਪਾਰੁਲ ਦੇ ਨਾਲ ਰਹਿਣਾ ਚਾਹੁੰਦਾ ਸੀ। ਪਰ ਜੋ ਮਾਂ ਸੀ ਉਹ ਇਸ ਰਿਸ਼ਤੇ ਤੋਂ ਸੰਤੁਸ਼ਟ ਨਹੀਂ ਸੀ। ਉਹ ਚਾਹੁੰਦੀ ਸੀ ਕਿ ਪਾਰੁਲ ਵਿਕਾਸ ਨੂੰ ਨਾ ਮਿਲੇ, ਪਰ ਪਾਰੁਲ ਨੂੰ ਲੱਗਦਾ ਸੀ ਕਿ ਵਿਕਾਸ ਮੇਰੀ ਜ਼ਿੰਦਗੀ ਲਈ ਇੱਕ ਚੰਗਾ ਇਨਸਾਨ ਆ, ਇਹ ਮੇਰੀ ਜ਼ਿੰਦਗੀ ਨੂੰ ਵਧੀਆ ਬਣਾ ਸਕਦਾ। ਜਾਣੀ ਉਹਨਾਂ ਦੋਨਾਂ ਦਾ ਆਪਸ ਦੇ ਵਿੱਚ ਬੜਾ ਪਿਆਰ ਤੇ ਉਹਨਾਂ ਦੀ ਅੰਡਰਸਟੈਂਡਿੰਗ ਸੀ। ਉਸ ਤੋਂ ਬਾਅਦ ਜਦੋਂ ਫਿਰ ਮਾਂ ਇਹਨਾਂ ਦੇ ਵਿੱਚ ਰੋੜਾ ਬਣਦੀ ਹੈ ਤਾਂ ਹੁਣ ਪਾਰੁਲ ਤੇ ਵਿਕਾਸ ਦੋਨੋਂ ਫੈਸਲਾ ਕਰਦੇ ਨੇ ਕਿ ਆਪਾਂ ਇੱਥੋਂ ਚਲੇ ਜਾਵਾਂਗੇ। ਪਾਰੁਲ ਨੂੰ ਵਿਕਾਸ ਬਰੇਲੀ ਲੈ ਜਾਂਦਾ ਹੈ, ਪਰ ਜੋ ਮਾਂ ਹੁੰਦੀ ਹੈ ਉਹ ਹੁਣ ਵਿਕਾਸ ਦੇ ਉੱਤੇ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਦਰਜ ਕਰਵਾਉਂਦੀ ਹੈ ਕਿ ਮੇਰੀ ਬੇਟੀ ਨੂੰ ਉਹ ਬਰਗਲਾ ਕੇ ਲੈ ਗਿਆ। ਪਰ ਪੁਲਿਸ ਵਾਲਿਆਂ ਨੂੰ ਪਤਾ ਸੀ ਕਿ ਪਾਰੁਲ ਤੇ ਜੋ ਵਿਕਾਸ ਆ ਇਹ ਦੋਨੋਂ ਹੀ ਬਾਲਗ ਨੇ, ਕੋਈ ਵੀ ਇੱਕ ਦੂਜੇ ਦੇ ਨਾਲ ਧੱਕਾ ਨਹੀਂ ਕਰ ਸਕਦਾ। ਉਹਨਾਂ ਨੇ ਜੋ ਪਾਰੁਲ ਦੀ ਮਾਂ ਸੁਸ਼ਮਾ ਸੀ ਉਸ ਦੀ ਕੰਪਲੇਂਟ ਉੱਤੇ ਜ਼ਿਆਦਾ ਗੌਰ ਨਹੀਂ ਕੀਤਾ। ਪਰ ਸੁਸ਼ਮਾ ਟਿਕ ਕੇ ਬਹਿਣ ਵਾਲਿਆਂ ਚੋਂ ਨਹੀਂ ਸੀ। ਉਸ ਨੇ ਸੋਚਿਆ ਕਿ ਵਿਕਾਸ ਨੂੰ ਮੈਂ ਇਸ ਗੱਲ ਦਾ ਮਜ਼ਾ ਜ਼ਰੂਰ ਚਖਾਵਾਂਗੀ ਤੇ ਮੈਂ ਆਪਣੀ ਗੱਲ ਪੁਗਾ ਕੇ ਦਿਖਾਵਾਂਗੀ। ਉਹ ਇਸ ਗੱਲ ਲਈ ਅਦਾਲਤ ਦੇ ਵਿੱਚ ਜਾਂਦੀ ਹੈ। ਜੋ ਸੁਸ਼ਮਾ ਸੀ ਉਹ ਅਦਾਲਤ ਦਾ ਰੁਖ ਕਰਦੀ ਹੈ ਕਿ ਜੋ ਵਿਕਾਸ ਹੈ ਉਸ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ, ਉਹ ਮੇਰੀ ਬੇਟੀ ਨੂੰ ਬਰਗਲਾ ਕੇ ਲੈ ਗਿਆ। ਤਾਂ ਅਦਾਲਤ ਵੱਲੋਂ ਪੁਲਿਸ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਜੋ ਵਿਕਾਸ ਹੈ ਉਸ ਉੱਪਰ ਐਫ ਆਈ ਆਰ ਦਰਜ ਕੀਤੀ ਜਾਵੇ। ਕਈ ਧਾਰਾਵਾਂ ਦੇ ਨਾਲ ਹੁਣ ਵਿਕਾਸ ਦੇ ਉੱਤੇ ਐਫ ਆਈ ਆਰ ਦਰਜ ਕਰ ਲਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਨਾਲ ਲੈ ਕੇ ਪੁਲਿਸ ਵਿਕਾਸ ਅਤੇ ਪਾਰੁਲ ਦੇ ਟਿਕਾਣੇ ਤੇ ਜਾਂਦੀ ਹੈ ਤੇ ਇਹਨਾਂ ਨੂੰ ਕਹਿੰਦੀ ਹੈ ਕਿ ਤੁਹਾਨੂੰ ਸਾਡੇ ਨਾਲ ਚੱਲਣਾ ਪਵੇਗਾ। ਪਰ ਇਹਨਾਂ ਨੂੰ ਦੇਖ ਕੇ ਪਾਰੁਲ ਤੇ ਵਿਕਾਸ ਦੋਨੋਂ ਡਰ ਜਾਂਦੇ ਨੇ। ਜੋ ਪਾਰੁਲ ਹੁੰਦੀ ਹੈ ਉਸ ਨੂੰ ਪਤਾ ਹੁੰਦਾ ਕਿ ਕੋਰਟ ਕਚਹਿਰੀ ਦੇ ਚੱਕਰ ਕਿੱਦਾਂ ਦੇ ਆ, ਪੁਲਿਸ ਦੇ ਚੱਕਰ ਕਿੱਦਾਂ ਦੇ ਆ, ਕਿਉਂਕਿ ਉਸ ਦੇ ਪਤੀ ਦੇ ਨਾਲ ਇਹ ਸਭ ਕੁਝ ਹੋਇਆ ਸੀ। ਤਾਂ ਉਹ ਬਹੁਤ ਡਰ ਜਾਂਦੀ ਹੈ ਤੇ ਵਿਕਾਸ ਵੀ ਇਹ ਸੋਚਦਾ ਕਿ ਅਸੀਂ ਕਿਹੜੀ ਬਿਪਤਾ ਦੇ ਵਿੱਚ ਫਸ ਗਏ, ਹੁਣ ਸਾਡੀ ਜ਼ਿੰਦਗੀ ਜੇਲ੍ਹ ਦੇ ਵਿੱਚ ਕੱਟੇਗੀ। ਜਾਣੀ ਐਦਾਂ ਦੀਆਂ ਗੱਲਾਂ ਉਹਨਾਂ ਦੋਨਾਂ ਦੇ ਦਿਮਾਗ ਦੇ ਵਿੱਚ ਚੱਲ ਰਹੀਆਂ ਸੀ। ਤਾਂ ਜੋ ਪਾਰੁਲ ਹੁੰਦੀ ਹੈ ਉਹ ਪੁਲਿਸ ਵਾਲਿਆਂ ਨੂੰ ਕਹਿੰਦੀ ਹੈ ਕਿ ਅਸੀਂ ਆਪਣੇ ਕੱਪੜੇ ਚੱਕ ਲਈਏ। ਤਾਂ ਘਰੋਂ ਉਹ ਇੱਕ ਕੀਟਨਾਸ਼ਕ ਗੋਲੀਆਂ ਦਾ ਪੈਕਟ ਚੱਕਦੀ ਹੈ ਤੇ ਆਪਣੇ ਕੋਲ ਰੱਖ ਲੈਂਦੀ ਹੈ। ਉਸ ਤੋਂ ਬਾਅਦ ਪੁਲਿਸ ਵਾਲੇ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾਉਂਦੇ ਆ। ਆਰਟਿਕਾ ਗੱਡੀ ਦੇ ਵਿੱਚ ਇਹਨਾਂ ਨੂੰ ਬਿਠਾਇਆ ਜਾਂਦਾ। ਜੋ ਵਿਕਾਸ ਅਤੇ ਪਾਰੁਲ ਹੁੰਦੀ ਹੈ ਇਹਨਾਂ ਨੂੰ ਗੱਡੀ ਦੀਆਂ ਪਿਛਲੀਆਂ ਸੀਟਾਂ 'ਤੇ ਬਿਠਾਇਆ ਜਾਂਦਾ ਹੈ ਤੇ ਪੁਲਿਸ ਵਾਲੇ ਤੇ ਜੋ ਇਹਨਾਂ ਦੇ ਰਿਸ਼ਤੇਦਾਰ ਹੁੰਦੇ ਆ ਉਹ ਅਗਲੀਆਂ ਸੀਟਾਂ 'ਤੇ ਬਹਿ ਜਾਂਦੇ ਨੇ।
ਹੁਣ ਸ਼ਾਮ ਦਾ ਸਮਾਂ ਸੀ, ਉਸ ਤੋਂ ਬਾਅਦ ਇਹ ਲਖਨਊ ਵੱਲ ਨੂੰ ਚੱਲਦੇ ਨੇ ਬਰੇਲੀ ਤੋਂ। ਰਾਤ ਹੋ ਜਾਂਦੀ ਹੈ ਤੇ ਬਾਕੀ ਜੋ ਪੁਲਿਸ ਵਾਲੇ ਸੀ, ਰਿਸ਼ਤੇਦਾਰ ਸੀ, ਉਹ ਸੌਂ ਜਾਂਦੇ ਨੇ। ਸਿਰਫ ਡਰਾਈਵਰ ਗੱਡੀ ਚਲਾ ਰਿਹਾ ਸੀ, ਉਹ ਜਾਗ ਰਿਹਾ ਸੀ। ਤੇ ਹੁਣ ਵਿਕਾਸ ਅਤੇ ਪਾਰੁਲ ਦੋਨੋਂ ਫੈਸਲਾ ਕਰਦੇ ਆ ਕਿ ਆਪਾਂ ਕੀਟਨਾਸ਼ਕ ਗੋਲੀਆਂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈਏ, ਨਹੀਂ ਤਾਂ ਉਹਨਾਂ ਦੀ ਜ਼ਿੰਦਗੀ ਜੇਲ੍ਹ ਵਿੱਚ ਕੱਟੇਗੀ, ਪਤਾ ਨਹੀਂ ਉਹਨਾਂ ਨੂੰ ਕੀ ਕੀ ਦੁੱਖਾਂ ਦਾ ਸਾਹਮਣਾ ਕਰਨਾ ਪਵੇਗਾ। ਹੁਣ ਉਹ ਦੋਨੋਂ ਕੀਟਨਾਸ਼ਕ ਗੋਲੀਆਂ ਖਾ ਲੈਂਦੇ ਨੇ, ਦੋ ਦੋ ਗੋਲੀਆਂ ਦੋਨੋਂ ਖਾ ਲੈਂਦੇ ਆ। ਗੱਡੀ ਇੱਦਾਂ ਹੀ ਚੱਲਦੀ ਰਹਿੰਦੀ ਹੈ, ਪਰ ਜਦੋਂ ਉਹ ਗੋਲੀਆਂ ਖਾਂਦੇ ਨੇ ਤਾਂ ਉਹਨਾਂ ਨੂੰ ਉਲਟੀ ਆਉਂਦੀ ਹੈ। ਉਹ ਗੱਡੀ ਦੇ ਵਿੱਚ ਹੀ ਉਲਟੀ ਕਰ ਦਿੰਦੇ ਨੇ। ਉਲਟੀ ਦੀ ਬਦਬੂ ਦੇ ਨਾਲ ਜੋ ਪੁਲਿਸ ਵਾਲੇ ਹੁੰਦੇ ਆ, ਉਹਨਾਂ ਦੀ ਅੱਖ ਖੁੱਲ੍ਹ ਜਾਂਦੀ ਹੈ, ਰਿਸ਼ਤੇਦਾਰਾਂ ਦੀ ਵੀ। ਹੁਣ ਉਹ ਦੇਖਦੇ ਨੇ, ਜਦੋਂ ਉਹਨਾਂ ਨੇ ਦੇਖਿਆ ਤਾਂ ਪਾਰੁਲ ਅਤੇ ਵਿਕਾਸ ਦੋਨੋਂ ਬੇਸੁੱਧ ਪਏ ਸੀ। ਤਾਂ ਉਹਨਾਂ ਨੂੰ ਲਖਨਊ ਦੇ ਵਿੱਚ ਇੱਕ ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਉੱਥੇ ਜੋ ਡਾਕਟਰ ਹੁੰਦੇ ਨੇ, ਉਹ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਉਹਨਾਂ ਦੀ ਮੌਤ ਤੋਂ ਬਾਅਦ ਪਰਿਵਾਰ ਵਾਲੇ ਪੁਲਿਸ ਵਾਲਿਆਂ ਉੱਤੇ ਉਂਗਲ ਚੱਕਦੇ ਆ ਕਿ ਉਹਨਾਂ ਦੀ ਅਣਗਹਿਲੀ ਦੇ ਕਾਰਨ ਇਹਨਾਂ ਦੋਨਾਂ ਦੀ ਮੌਤ ਹੋਈ ਆ। ਪਰ ਫਿਰ ਪਰਿਵਾਰ ਵਾਲਿਆਂ ਨੂੰ ਸਮਝ ਆ ਜਾਂਦਾ ਹੈ ਕਿ ਅਦਾਲਤ, ਪੁਲਿਸ ਦੇ ਕਚਹਿਰੀਆਂ ਦੇ ਚੱਕਰ ਤੋਂ ਡਰਦਿਆਂ ਨੇ ਉਹਨਾਂ ਦੋਨਾਂ ਨੇ ਕੀਟਨਾਸ਼ਕ ਗੋਲੀਆਂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਆ, ਆਤਮ ਹੱਤਿਆ ਕੀਤੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਆ। ਕਿਵੇਂ ਇੱਕ ਔਰਤ ਅਤੇ ਇੱਕ ਮਰਦ ਜੋ ਕਿ ਇੱਕ ਦੂਜੇ ਨਾਲ ਬੜਾ ਪਿਆਰ ਕਰਦੇ ਸੀ, ਜਿਨ੍ਹਾਂ ਨੇ ਸੋਚਿਆ ਕਿ ਇਕੱਠੇ ਆਪਾਂ ਨੂੰ ਜਿਉਣ ਨਹੀਂ ਦੇਣਾ ਤਾਂ ਇਕੱਠੇ ਆਪਾਂ ਮਰ ਸਕਦੇ ਹਾਂ, ਤੇ ਉਹ ਦੋਨੋਂ ਆਤਮ ਹੱਤਿਆ ਕਰ ਜਾਂਦੇ ਆ, ਆਪਣੀ ਜੀਵਨ ਲੀਲਾ ਸਮਾਪਤ ਕਰ ਜਾਂਦੇ ਆ। ਜਦ ਕਿ ਇਸ ਗੱਲ ਤੋਂ ਇਹ ਸਿੱਧ ਹੁੰਦਾ ਕਿ ਉਹਨਾਂ ਦਾ ਜੋ ਆਪਸ ਵਿੱਚ ਪ੍ਰੇਮ ਸੀ, ਉਹ ਬੜਾ ਪ੍ਰੇਮ ਸੀਗਾ, ਉਹ ਇੱਕ ਦੂਜੇ ਤੋਂ ਅਲੱਗ ਨਹੀਂ ਹੋਣਾ ਚਾਹੁੰਦੇ ਸੀ। ਪਰ ਜੋ ਸਮਾਜ ਹੈ, ਉਹ ਇਸ ਇਹੋ ਜਿਹੇ ਰਿਸ਼ਤਿਆਂ ਨੂੰ ਹਮੇਸ਼ਾ ਨਜਾਇਜ਼ ਸਮਝਦਾ, ਉਹ ਇਹੋ ਜਿਹੇ ਰਿਸ਼ਤਿਆਂ ਨੂੰ ਚੰਗੀ ਨਿਗਾਹ ਦੇ ਨਾਲ ਨਹੀਂ ਦੇਖਦਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।